ਉਗਮ ਸਾਹਿਬ ਨੇ ਆਂਗਣੇ ਹੋ ਜਰੇ ਸੂਪੀਵਾ ਆਵੇਂ ਉਰੀ ਜਨ ਹਨ ਦਾਦਾ ਉਗੋ ਮਸ਼ੀਨੇ ਆਂਗਣੇ ਓ ਹੋ ਹੋ ਦਾਦਾ ਉਗੋ ਮਸ਼ੀਨੇ ਆਂਗਣੇ ਇਹ ਉਗਮ ਸਾਹਿਬ કરી ਸੰਤ ਜੋ ਮੈਂ ਝੁਕਤੇ Parou, vira. ਗੋਵਿੰਦ ਉਹ ਲ ਖਾਵਿਆ ਹੋ ਜੀ ਰੇ ਵਾਲਾ ਗੁਰੂ ਜੀ ਇਹ ਗੋਵਿੰਦ ਉਹ ਲ ਖਾਵਿਆ ਗੁਰੂ ਮੇ ਕੋ ਦਿਨ ਬਿ ਤੋੜ ਚਾਹਿਆ ਹੋ ਜੀ ਰੇ ਬਣਾ ਗੁਰੂ ਜੀ ਇਹ ਗੋਵਿੰਦ ਉਹ ਲ ਖਾਵਿਆ ਜੀ ਜਾਲਿਆ 84 ਨਾ ਫੰਦ ਟਾਲਿਆ 84 ਨਾ

On. ਜਿਰੇ ਵਾਲਾ ਅਦਭੁਤ ਗਿਆਨ ਵਾਲੇ ਮੋਨੇ ਆਪਿਆ ਕਿੰਨਨ ਮਲੇ ਮਨੇ ਆਪਿਆ ਜਿਰੇ ਵਾਲਾ ਅਦਭੁਤ ਗਿਆਨ ਵਾਲੇ ਮਨੇ ਆਪਿਆ ਏ ਜਿਹਨੋ ਵੇਦ ਨ ਪਾਵੇਂ ਪਾਰ ਜਿਹਨੋ ਵੇਦ ਨੋ ਪਾਵੇਂ ਪਾਰ ਦਾਦਾ Hi,